ਬੋਲਣ ਆ ਗਿਆ ਪਾਵਨ ਗੱਭਰੂ ਕਹਿੰਦੇ ਫਿੱਟ ਹੋਇਆ ਫਿਰਦਾ ਤੇ ਇੱਧਰਲੇ ਪਾਸੇ ਦੇਖ। ਤੂੰ ਕੀ ਕਿਹਾ ਸੀ?
ਮੈਂ।
ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਮਿੱਤਰੋ ਚੰਡੀਗੜ ਨੂੰ ਚਾਲੇ ਪਾਤੇ, ਸਵੇਰ ਲੇਟ ਬਹੁਤ ਹੋ ਗਏ। ਵੈਸੇ ਅਸੀਂ 8 ਵਜੇ ਦਾ ਬੰਦੇ ਨੂੰ ਟਾਈਮ ਦਿੱਤਾ ਸੀ, ਟਾਈਮ ਲੱਗਦਾ 9 ਵੱਜ ਗਏ ਹੋਣਗੇ ਨਾ। ਅਸੀਂ ਹੋਏ ਆਪਾਂ ਹੀ 9 ਵਜੇ ਤੇ ਅਸੀਂ ਲੇਟ ਹੋ ਗਏ।
9 ਵਜੇ ਤੁਰੇ।
ਨਾਲ ਚੱਕਿਆ ਯਾਰ ਜੱਸੀ ਤੇ ਬਹੁਤ ਖਾਸ ਕੰਮ ਚੱਲਿਆ, ਹੀ ਨਹੀਂ ਪਤਾ ਅੱਜ ਉੱਥੋਂ। ਅੱਜ ਆਪਾਂ ਉਹੀ ਕਰਕੇ ਆਈਏ ਓਏ, ਲੈ ਯਾਦ ਆ ਗਿਆ ਨਾ, ਲਾਈਟਾਂ ਵੀ ਲੈ ਕੇ ਆਵਾਂਗੇ ਉੱਥੋਂ, ਉਹ ਵੀ ਲੈ ਕੇ ਆਈਏ, ਲਾਈਟਾਂ ਵੀ ਲੈ ਕੇ ਆਉਣੀਆਂ। ਹੁਣ ਪਾਵਣਾ ਚੱਕਣਾ ਇਹ 8 ਵਜੇ ਦਾ ਖੜਾ ਅੱਡੇ 'ਚ, 8 ਵਜੇ ਦਾ ਖੜਾ ਉਡੀਕੀ ਜਾਂਦਾ ਇਹ। ਵੇਟ ਕਰੀ ਫਿਰ।
ਲਾ ਤੇ 2 ਘੰਟੇ ਆਪਾਂ ਵੇਟ ਤੇ ਅੱਜ।
ਵੇਟ ਦੀ ਲਾ ਤੇ 2 ਘੰਟੇ।
7:30 ਵਜੇ ਤੁਰੇ ਵੇ ਬਾਈ ਜੀ।
ਅਸੀਂ 8 ਵਜੇ ਤੁਰਨਾ ਸੀ ਯਾਰ, ਲੇਟ ਹੋ ਗਏ।
ਅੱਗੋਂ ਤੇ ਧਨੌਲੇ ਦੀ ਵਾਟ ਹੀ ਬਾਹਲੀ ਲੰਮੀ ਪੈ ਗਈ, ਬਠਿੰਡੇ ਜਿੰਨਾ ਰਾਹ ਬਣ ਜਾਂਦਾ।
ਸਹੀ ਗੱਲ ਆ। ਔਰ ਟ੍ਰੈਫਿਕ ਪੈ ਗਿਆ ਰਾਹ 'ਚ ਪੈ ਨਾ, ਦੋ ਤਾਂ ਫਾਟਕ ਪੈ ਗਏ ਸਾਨੂੰ।
ਬੜਾ ਬੱਤੀਆਂ ਪੈਂਦੀਆਂ।
ਹੋਰ ਬੱਤੀਆਂ ਇੱਕ ਪੈਣੀਆਂ ਚੌਂਕਾਂ 'ਚ, ਤੈਨੂੰ ਪਤਾ।
ਰਾਹ ਆ, ਕਿਤੇ ਮੁੜਨਾ ਨਹੀਂ ਪੈਂਦਾ।
ਅਸੀਂ ਕਿਤੇ ਦੇਗ ਕਰਾਏ ਬਿਨਾਂ ਲੰਘੇ ਨਹੀਂ ਇੱਥੋਂ ਮਸਤੂਆਣਾ ਸਾਹਿਬ ਤੋਂ।
ਦੋ ਕੌਲੀਆਂ ਕਰਾਈਆਂ।
ਅੱਜ ਤਾਂ ਫਿਰ ਭੁੱਖ ਵੱਧ ਲੱਗੀ ਸੀ, ਪਵਨੇ ਨਾ ਦੋ ਕੌਲੀਆਂ ਕਰਾ ਲਈਆਂ। ਚਲੋ ਮੋਹਾਲੀ ਵਾਲੇ ਰੋਡ ਤੇ ਆ ਗਏ। ਤੁਸੀਂ ਕਹਿੰਦੇ ਹੋਵੋਗੇ ਖੇਤਾਂ 'ਚ ਫਿਰਦਾ, ਪਰ ਇਹ ਮੋਹਾਲੀ ਆ। 65 ਕਰੋੜ ਵਾਲਾ ਕਿੱਲਾ ਇੱਥੇ ਹੀ ਆ। ਤੇ ਹੁਣ ਤੁਹਾਨੂੰ ਸੈਕਟਰ ਦਿਖਾਵਾਂਗੇ। ਅਸੀਂ ਜਾਣਾ ਅੱਜ 69 ਸੈਕਟਰ 'ਚ।
ਇੱਥੋਂ ਡਾਕਟਰ ਬਣ ਕੇ ਜਾਵਾਂਗੇ।
ਇੱਥੋਂ ਡਾਕਟਰ ਬਣ ਕੇ ਜਾਵਾਂਗੇ ਅੱਜ ਅਸੀਂ। ਲੈ ਕਣੀਆਂ ਆ ਗਈਆਂ, ਉਹਦੀ ਜ਼ੂਮ ਮਾਰਨ ਲੱਗਿਆ, 95, 96, 97 ਸੈਕਟਰ ਐ।
ਸਾਡੇ ਆਉਣ ਦੀ ਖੁਸ਼ੀ 'ਚ ਮੀਂਹ ਪੈ ਰਿਹਾ ਅੱਜ।
ਸਾਡੇ ਆਉਣ ਦੀ ਖੁਸ਼ੀ 'ਚ ਦੇਖਣੀਆਂ ਲੈ ਪਈਆਂ ਉਹਦੀ। ਬੋਲਣ ਆ ਗਿਆ ਪਾਵਨ ਗੱਭਰੂ ਕਹਿੰਦੇ ਫਿੱਟ ਹੋਇਆ ਫਿਰਦਾ ਤੇ ਇੱਧਰਲੇ ਪਾਸੇ ਦੇਖ, ਉਹ ਲਿਬੜੀ ਨਹੀਂ ਅੱਜ ਆਪਣੀ ਗੱਡੀ, ਪਕੜੀ ਇਹਨੂੰ ਲੈ। ਘੱਟ ਲਿਬੜੀ ਆ ਜਿਹੜੇ ਹਿਸਾਬ ਨਾਲ ਆਪਾਂ ਚਲਾ ਕੇ ਲੈ ਕੇ ਆਏ ਆ। ਮਿੱਤਰੋ ਕਿੱਥੇ ਖੜਾ ਜਿਹੜਾ ਚੋਬਰ ਆ, ਮੋਹਾਲੀ ਖੜੇ ਆ। ਤੇ ਰਾਖੀ ਪਵਨ ਆ ਰਾਖੀ ਬਾਹਲੀ ਭੈੜੀ ਕਰੀ ਜਾਂਦਾ ਕੌਲੇ ਦੇ ਉੱਤੇ ਚੜ੍ਹ ਕੇ। ਨਸਲ ਕਿਹੜੀ ਆ, ਬਰੀਡ ਕਿਹੜੀ ਆ ਇਹ?
ਚੰਡੀਗੜ ਲੇਰੀਅਨ ਹੈ।
ਲਲੇਰੀਅਨ, ਚੰਡੀਗੜ ਲਲੇਰੀਅਨ। ਆਹ ਦੇ ਦੂਜੇ ਜਾਂਦੇ ਤੇਰੇ ਯਾਰ, ਆਹ ਸਰਕਾਰੀ ਸਾਹਣ ਵੀ ਜਾਂਦੇ ਆ। ਉਹ ਸਾਹਮਣੇ ਕੀ ਆ? ਉਹ ਆ ਇੱਥੇ ਹੋਮ ਦੱਲੇ ਹੋਮਲੈਂਡ ਬੜੇ, ਇਹ ਉਹ ਹੋਮਲੈਂਡ ਆ। ਐਂ ਜੋ ਰਸਨ ਭੰਨਣ ਨੇ ਗੁਰਦੁਆਰੇ ਜਮਾ ਸਾਹਮਣੇ ਪਾਇਆ। ਐ ਵੇਟ ਕਰਨੀ ਬੜੀ ਔਖੀ ਆ। ਪਹਿਲੀ ਵਾਰ ਕੀ ਰਿਐਕਸ਼ਨ ਸੀ ਬਾਬਣ? ਤੂੰ ਕੀ ਕਿਹਾ ਸੀ?
ਮੈਂ।
ਹਾਂ।
ਲਈ ਮਿੱਤਰੋ, ਅਸੀਂ ਮੈਡੀਕਲ ਭਵਨ ਚੰਡੀਗੜ੍ਹ ਦੇ ਵਿੱਚ ਹੋਲੀ ਮਨਾ ਲਈ ਤੇ ਲਾਲ ਟਿੱਕਾ ਮੇਰੇ ਲਾ ਗਏ, ਟਿੱਕਾ ਲਾਲ ਇਧਰ ਪਵਨ ਯਾਰ ਦੇ ਵੀ ਲਾ ਗਏ। ਤੇਰੇ ਲਾਤਾ, ਇਹ ਚੋਬਰ ਨੇ ਲਾਤਾ।
ਮੈਂ ਤਾਂ ਲਾਤਾ।
ਤੇ ਸਾਡਾ ਜਿਹੜਾ ਕਾਂਡ ਸੀ, ਕਰਮ ਸੀ, ਹੋ ਗਿਆ। ਪਵਨ ਤਾਂ ਮੱਥੇ 'ਚ ਮਾਰੀ ਜਾਂਦਾ, ਟਿੱਕੇ ਵਾਂਗੂ ਮਾਰੀ ਜਾਂਦਾ ਮੱਥੇ 'ਚ।
ਆ ਬਣ ਗਿਆ ਅੱਧਾ। ਇਹਨੇ ਸਾਰਾ ਦਿਨ ਖੱਜਲ ਖਵਾਰੀ ਕਰਾਤੀ ਸਾਡੀ।
2 ਘੰਟੇ ਲਵਾਤੇ। ਹਜੇ ਇੱਕ ਵਾਰੀ ਹੋਰ ਵੀ ਆਉਣਾ ਕਹਿੰਦੇ ਇੱਥੇ, ਹਜੇ ਇੱਥੋਂ ਖੜਾ ਸੁੱਟਿਆ ਨਹੀਂ।
ਪਿੰਡ ਜਾ ਕੇ।
ਐ ਮਿਲਦੇ
ਮਿਲਦੇ ਫਿਰ ਪਿੰਡ ਜਾ ਕੇ, ਮਿਲਦੇ ਤੈਨੂੰ ਪਿੰਡ ਜਾ ਕੇ।
ਐ ਨਹੀਂ ਅੜੀ, ਚੰਗਾ ਚੱਲ। ਕਿਵੇਂ ਹੱਥ ਮਾਰ ਰਿਹਾ ਕਰ।
ਬੜਾ ਭੈੜਾ ਹੱਥ ਮਾਰਿਆ, ਦੇਖੀ।
ਆਹ ਦੇਖੋ ਮਿੱਤਰੋ, ਆਏ ਹਾਏ ਹਾਏ ਆਏ ਹਾਏ ਹਾਏ, ਆਹ ਕੀ ਹੈ ਹੁਣ?
ਇਹ
ਆਹ ਨਾ ਵਿੱਚ ਫਸਾ ਲਈ ਆਪਾਂ, ਇਹ ਚ ਨਿਗਾਹ ਰੱਖਿਓ ਤੁਸੀਂ। ਮਿੱਤਰੋ, ਰਸਤੇ ਦੇ ਵਿੱਚ ਐ ਪੜਾਕੇ ਪੈ ਜਾਂਦੇ ਇਧਰ ਟਾਟਾ ਪੰਚ ਤੇ ਵੈਗਨਰ ਕਹਿੰਦੇ ਭਿੜ ਗਈ ਮਰੂਤੀ ਸੁਜ਼ੂਕੀ ਤੇ ਪੰਚ। ਮਰੂਤੀ ਭੈਣ ਦਾ ਇਹਨਾਂ ਤਾਂ ਮੂਰ ਬਣਾਤਾ ਓਏ।
ਏਅਰ ਬੈਗ ਵੀ ਖੁੱਲ ਗਏ।
ਇਹਦੇ ਏਅਰ ਬੈਗ ਵਾਲੇ ਬੜੇ ਖੋਲਤੇ, ਹੁਣ ਤਾਂ ਕੁਝ ਵੀ ਨਹੀਂ ਹੋਇਆ ਵਾਲੇ ਮੂਹਰੋਂ। ਸੁਜ਼ੂਕੀ ਦੇ ਸਾਰਾ ਕੁਝ ਹੀ ਖੋਲ ਗਈ ਭੈਣ ਨਹੀਂ, ਟਾਟਾ ਟਾਟਾ ਹੀ ਆ ਯਾਰ। ਉਹ ਮਗਰ ਹਾਰਨ ਮਰੀ ਜਾਂਦਾ ਸੀ ਨਾ ਜੱਟ ਭੈਣ ਜੋ ਟਿੱਪਰ ਦੇ ਮਗਰ ਦੀ ਨਿਗਾਹ ਦੂ।
ਇਹਦਾ ਜਾਂਦੀ ਹੈ।
ਇਹਦਾ ਗਈ ਕਿੱਧਰ ਉੱਠ ਲਿਆ ਸੀ?
ਕੁਰਸੀ ਦੇ ਨੀਵਾਂ ਆ ਗਿਆ।
ਫਿੱਟ ਨਹੀਂ ਸੀ ਕੰਮ। ਲੈ ਮਿੱਤਰੋ, ਆਲੂ ਗੰਢੇ ਵਾਲੇ ਪਰੌਂਠੇ।
ਨਾਲ ਦਹੀਂ।
ਨਾਲ ਦਹੀਂ, ਨਾਲ ਅਚਾਰ ਵੀ। ਤੂੰ ਪੀ ਕੇ ਚੱਲ ਚੁੱਕਿਆ ਸਤਰੰਗੀ, ਸਤਰੰਗਾ ਬ੍ਰੇਕਫਾਸਟ ਇਹਨਾਂ ਤੋਂ। ਤੇ ਬਾਕੀ ਡੈਕੋਰੇਸ਼ਨ ਦੇਖੋ ਵੀਰਾਂ ਦੀ, ਬਹੁਤ ਜ਼ਬਰਦਸਤ ਕਰੀ ਵੀ ਆ। ਦਾ ਜਰਦਾ ਨੇ ਪੈਸੇ ਦਾ ਭੈਣ ਚੋ ਪਵਨ ਵਸੂਲ ਕੇ ਆਇਆ, ਫੇਰ ਵੱਜਿਆ ਮੇਰਾ ਸਾਲਾ ਉਹਦੇ ਕੋਲ। ਦਾਣੇ ਜੇ ਖਾਣ ਫੇਰ ਵੱਜਿਆ ਉਹਦੇ ਕੋਲ। ਮੋਹਾਲੀ ਤੋਂ ਇੱਥੇ ਆਏ ਆ ਖਿੱਲਾਂ ਲੈਣ ਹੁਣ।
ਮੱਕੀ ਦੇ ਦਾਣੇ।
ਮੱਕੀ ਦੇ ਦਾਣੇ ਲੈਣ। ਇਸ ਮੱਕੀ ਦਾ ਪੈਸੇ ਛੱਡ ਗਈ ਆ ਇਹ।
ਵੇਚਦੇ ਮਹਿੰਗੀ ਹੈ।
ਇਹ ਤਾਂ ਫਿਰ ਮਹਿੰਗੀ ਵੇਚਦੇ ਆ ਯਾਰ। ਅਗਲੇ ਮਸਾਲੇ ਵੀ ਲਾਉਂਦੇ ਆ ਬਾਈ।
ਮਸਾਲਾ ਲਾ
ਬੰਦੇ ਵੀ ਰੱਖੇ ਅਗਲੇ ਨੇ ਮੱਕੀ ਦੇ।
ਐ ਮੱਕੀ ਦੇ ਲਖਾਣੀਆਂ।
ਖਿੱਲ ਨਹੀਂ, ਖਿੱਲ।
ਖਿੱਲ ਆਹ ਦਵਾਈ।
ਆਹ ਦੇ ਸੂਰ ਦਾ ਪੁੱਤਾ, ਤੂੰ ਕਹਿੰਦਾ ਦੋ ਫਲੇਵਰ ਆ, ਤਿੰਨ ਫਲੇਵਰ ਆ।
ਲੈ ਵੀ
ਮਿੱਤਰੋ, ਪਵਨ ਸੜਤਾ ਰਾਹ ਦੇ ਵਿੱਚ, ਇਹਨੂੰ ਸਹਿਣੇ ਪਹੁੰਚਾਏ ਤੇ ਹੁਣ ਕਰ ਲਈ ਅਸੀਂ ਵਾਪਸੀ। ਆ ਜਿਹੜਾ ਹੱਥ ਸਾਡਾ ਉਹਦੇ ਕੋਲ ਲਾਲ ਹੋਇਆ ਪਿਆ, ਇਹ ਲਾਲ ਸਾਡਾ ਹੱਥ ਕਰਿਆਗਾ ਖਿੱਲਾਂ ਨੇ ਡੀ ਮਾਰਟ ਵਾਲਿਆਂ ਨੇ।
ਡੀ ਮਾਰਟ ਪੌਪਕਾਰਨ।
ਹੁਣ ਉਹ ਗੇਅਰ ਵੀ ਸਾਨੂੰ ਦੋ ਉਂਗਲਾਂ ਨਾਲ ਹੀ ਪਾਉਣਾ ਪੈਂਦਾ ਬਾਈ। ਇੱਧਰ ਲੱਗ ਗਿਆ ਓਏ।
ਯੈਸ ਓ ਯੈਸ।
ਝਾੜਦਾ ਹੱਥ ਪਹਿਲਾਂ ਮੈਂ ਯਾਰ, ਖੜ ਜਾ। ਜਹਾਜ਼ 'ਚ ਆਪਾਂ ਵੀ ਤੇਲ ਪਵਾ ਲਿਆ ਤੇ ਇਧਰਲੇ ਪਾਸੇ ਮਣੀ ਲੱਗਿਆ ਪਿਆ ਤੇ ਝੋਲਾ ਚੱਕੀ ਫਿਰਦਾ ਚੋਬਰ ਨਾਲ।
ਭਾਈ ਦਾ 50 ਦੀ ਚਹੇੜ ਵੀ ਆ ਯਾਰ ਹਨਾ।
ਗਾਇਸ।
ਗਾਇਸ, ਪਾਂਕੀ ਆ ਗਿਆ ਗਾਇਸ।
ਨਾ, ਪਾਂਕੀ ਦਾ ਆ ਗਿਆ, ਪਾਂਕੀ ਦਾ ਆ ਗਿਆ। ਨਹੀਂ ਆਏ ਨਹੀਂ ਇੱਧਰ। ਗਾਇਸ, ਅਸੀਂ ਕੁੱਤੇ ਨੂੰ ਲੈ ਕੇ ਆ ਗਏ। ਐ ਨਹੀਂ ਕਹਿੰਦੇ ਪਾਵਣਾ, ਐਂ ਕਹਿੰਦੇ ਪਾਵਣਾ, ਕਹਿੰਦਾ ਐ ਕਹਿੰਦਾ ਕਰੋ ਗਾਇਸ, ਅਸੀਂ ਕੁੱਤੇ ਨੂੰ ਬਾਹਰ ਕੱਢ ਲਿਆ। ਕੀ ਕਰ ਹੈ? ਨਹੀਂ ਨਹੀਂ, ਫੇਰ।